ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ, ਵੱਡੇ ਸਭਰਾ ਪਿੰਡ ਬਿਲਕੁਲ ਲਾਗੇ ਆ। ਦੁਬਲੀ, ਚੀਮਾ, ਸੈਦੋਂ, ਸੰਗਵਾ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪੁੱਜੇ ਆ। ਤੇ ਪੱਟੀ ਮੋੜ ਵੀ ਤਕਰੀਬਨ ਇੱਥੋਂ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਡੇਲੀ ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਤੇ ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ ਡੇਅਰੀ ਫਾਰਮਿੰਗ ਦੇ ਨਾਲ ਨਾਲ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ 4 ਦਿਖਾਉਣੇ ਆ। ਤਿੰਨ ਪਸ਼ੂ ਜਿਹੜੇ ਆ ਗੱਭਣ ਤਿਆਰੀ ਵਾਲੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਤੁਸੀਂ ਇਹ ਮੱਝ ਦੇਖੋਗੇ ਤੇ ਇੱਕ ਸੈਕਿੰਡ ਨੰਬਰ ਤੇ ਪਲੂਣ ਵੱਛੀ ਆ ਬਿਲਕੁਲ ਜਾਇਜ਼ ਰੇਟ ਦੇ ਉੱਪਰ, ਤੇ ਇੱਕ ਬੂਰੀ ਇਹ ਤੁਹਾਨੂੰ ਝੋਟੀ ਆ, ਇਹ ਮੱਝ ਦਿਖਾ ਦਾਂਗੇ, ਠੀਕ ਹੈ ਜੀ। ਸੋ ਬਣੀ ਵੀ ਅੱਗੇ niliravi ਦੇ ਮਾਲੀ ਤੋਂ, ਬਿਲਕੁਲ ਜਿਹੜਾ ਵੀਰ ਦੇ ਕੋਲ ਘਰੇ ਮਾਲੀ ਆ ਉਹਦੇ ਤੋਂ ਬਣੀ ਵੀ ਆ ਤੇ ਹੁਣ ਪ੍ਰੈਜ਼ੈਂਟ ਟਾਈਮ ਜਿਹੜੀ ਇਹ ਦੁੱਧ ਵੀ ਦੇ ਰਹੀ ਆ, ਠੀਕ ਆ ਜੀ। ਸੋ ਕਿੰਨਾ ਦੁੱਧ ਆ ਤੇ ਕੀ ਰਿਕਾਰਡ ਆ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਬੂਰੀ ਇਹ ਨੀਲੀ ਦੇ ਵਿੱਚ ਦੋਸਤੋ ਮੱਝ ਆ ਜਾਂਦੀ ਹੈ, ਠੀਕ ਹੈ ਜੀ, ਇਹ ਦਿਖਾ ਦਾਂਗੇ। ਇੱਕ ਬਹੁਤ ਖੂਬਸੂਰਤ ਨਗੀਨਾ ਦੋਸਤੋ ਤੁਹਾਨੂੰ ਲਾਸਟ ਵਿੱਚ ਆਪਾਂ ਦਿਖਾਵਾਂਗੇ, M29 ਦੀ ਝੋਟੀ ਆ, ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਸੋ ਬਹੁਤ ਖੂਬਸੂਰਤ ਥੱਲਿਓ ਬਣੀ ਥਣੀ ਆ, ਲਾਜਵਾਬ, ਠੀਕ ਹੈ ਜੀ, ਸੋਹਣੀ ਬਾਡੀ ਬਣਤਰ ਦੀ ਆ, ਸੋਹਣੇ ਸਟਰਕਚਰ ਦੇ ਵਿੱਚ ਆ। ਜਦੋਂ ਦੋਸਤੋ ਆਪਾਂ ਇਹਦੇ ਵੇਰਵੇ ਤੇ ਆਏ ਤੇ ਤੁਹਾਨੂੰ ਪੂਰੀ ਡਿਟੇਲ ਮਿਲੂਗੀ। M29 ਦੀ ਝੋਟੀ ਤੁਸੀਂ ਲਾਸਟ ਵਿੱਚ ਦੇਖੋਗੇ। ਸੋ ਮੇਰਾ ਵੀਰ ਜਿਹੜਾ ਵੀ ਨਗ ਤੁਸੀਂ ਦੇਖ ਰਹੇ ਜੇ, ਕੋਈ ਸਕਿੱਪ ਕਰਕੇ ਨਾ ਵੇਖਿਆ ਕਰੋ, ਕਿਉਂਕਿ ਉਹਦੇ ਰਿਗਾਰਡਿੰਗ ਪੂਰੀ ਡਿਟੇਲ, ਪੂਰੀ ਜਾਣਕਾਰੀ ਤੁਹਾਨੂੰ ਮਿਲੀ ਹੁੰਦੀ ਆ। ਸੋ ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਅੱਜ ਤਰੀਕ ਤੁਸੀਂ ਨੋਟ ਕਰੋ ਦੋਸਤੋ, ਅੱਜ 11 ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ 8:30 ਵਜੇ ਦਾ। ਜ਼ਿਆਦਾਤਰ ਪਸ਼ੂ ਜਿਹੜੇ ਅੱਜ ਚਾਰ ਨਗਾਂ ਦੇ ਵਿੱਚੋਂ ਤਿੰਨ ਗੱਭਣ ਤਿਆਰੀ ਵਾਲੇ ਆ, ਇੱਕ ਬੂਰੀ ਜਿਹੜੀ ਹੁਣ ਦੁੱਧ ਤੇ ਚੱਲਣ ਡਈ ਆ। ਆਓ ਲੈਂਦੇ ਆ ਪੂਰੀ ਡਿਟੇਲ, ਕਰਦੇ ਆ ਬਾਤਚੀਤ। ਸਭ ਤੋਂ ਪਹਿਲਾਂ ਹਰਵੇਲ ਭਾਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਫੇਸਬੁੱਕ, YouTube, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸਾਂ ਠੀਕ ਠਾਕ?
ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ? ਵਧੀਆ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ।
ਅੱਛਾ ਹਰਵੇਲ ਵੀਰੇ, ਕੰਮ ਕਾਰ ਇਸੇ ਤਰ੍ਹਾਂ ਹੀ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਦੋ ਚਾਰ ਨਗ ਆਉਂਦੇ ਆ ਤੇ ਜਾਂਦੇ ਆ।
ਤਕਰੀਬਨ ਵਧੀਆ, ਵਾਹਿਗੁਰੂ ਦੀ ਮਿਹਰ ਹੈ ਜੀ, ਚੱਲੀ ਜਾਂਦਾ ਬਸ, ਕੋਈ ਨਾ ਕੋਈ ਚਲੇਗੀ, ਕੋਈ ਆ ਗਈ।
ਠੀਕ ਹੈ ਜੀ। ਠੀਕ ਆ ਜੀ। ਅੱਜ ਮੈਨੂੰ ਲੱਗਦਾ ਵੈਰਾਈਟੀ ਹਰ ਇੱਕ ਤਰ੍ਹਾਂ ਦੀ ਆ ਗਈ ਆ। ਇੱਕ ਬੂਰੀ ਵੀ ਨੀਲੀ ਦੇ ਵਿੱਚ ਤੇ ਇੱਕ ਲਾਸਟ ਵਿੱਚ ਆਪਣੇ ਵੀਰਾਂ ਨਾਲ ਜ਼ਿਕਰ ਕੀਤਾ ਸੀ M29 ਦੀ ਝੋਟੀ।
ਤਕਰੀਬਨ ਆ ਬਿਲਕੁਲ ਸਪੈਸ਼ਲ ਜਿਹਾ ਪੀਸ ਆ।
ਠੀਕ ਹੈ ਜੀ।
ਸਪੈਸ਼ਲ ਤਾਂ ਚਲੋ ਆਪਣੀ ਆਪਣੀ ਜਗ੍ਹਾ ਸਾਰੇ ਹੀ ਆ, ਰੇਟ ਨਹੀਂ ਸਪੈਸ਼ਲ ਹੋਣਾ ਵਾ।
ਆਹ ਠੀਕ ਆ ਜੀ।
ਤੇ ਬਾਕੀ ਤਕਰੀਬਨ
ਲਓ ਜੀ, ਉਹ ਜਿੱਦਾਂ ਹਰਵੇਲ ਕਹਿੰਦਾ ਹੁੰਦਾ ਵੀ ਦੋਸਤੋ ਜਿੰਨਾ ਗੁੜ ਪਾਓ ਉਨਾ ਹੀ ਮਿੱਠਾ, ਤੇ ਜਿਵੇਂ ਜਿਵੇਂ ਦੀ ਕੁਆਲਿਟੀ ਹੋਊਗੀ ਉਵੇਂ ਉਵੇਂ ਦਾ ਰੇਟ ਤੁਹਾਨੂੰ ਮਿਲਦਾ ਜਾਊਗਾ। ਤੇ ਲਾਸਟ ਤੱਕ ਜਿਹੜੇ ਤੁਸੀਂ ਜੁੜੇ ਰਹੋ, ਐਂਡ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ M29 ਦੀ ਝੋਟੀ ਦਿਖਾ ਦਾਂਗੇ। ਤੇ ਸਟਾਰਟਿੰਗ ਇੱਕ ਇਸ ਮੱਝ ਤੋਂ ਕਰਾਂਗੇ। ਇਹ ਗੱਭਣ ਤਿਆਰੀ ਵਾਲੀ ਮੱਝ ਆ, ਠੀਕ ਆ ਜੀ, ਦਿਨ ਹਜੇ ਖੜਦੀ ਆ, ਬਾਕੀ ਪੁੱਛਦੇ ਆ। ਹਰਵੇਲ, ਇੱਕ ਇਹਦਾ ਸੂਆ ਤੇ ਸਮਾਂ ਦੱਸ ਦਈਏ ਕਿੰਨਾ ਕੁ ਬਾਕੀ।
ਸੰਧੂ ਸਾਹਿਬ ਦੂਜਾ ਸੂਆ ਝੋਟੀ ਨੇ ਸੂਣਾ।
ਹਾਂਜੀ।
2 ਘੰਟਿਆਂ ਨੂੰ ਸੂਪੇ, ਚੌਂ ਨੂੰ ਸੂਪੇ, ਰਾਤ ਨੂੰ ਸੂਪੇ, ਦਿਨੇ ਸੂਪੇ, ਮਤਲਬ ਬਸ ਲੋਡ ਤੇ ਆ ਬਿਲਕੁਲ।
ਠੀਕ ਹੈ, ਦੂਜਾ ਕਿ ਤੀਜਾ ਦੱਸਿਆ ਹਰਵੇਲ?
ਦੂਜਾ ਜੀ।
ਠੀਕ ਹੈ ਜੀ।
ਬਹੁਤ ਪਿਆਰੀ ਝੋਟੀ ਆ।
ਲਓ ਦੋਸਤੋ, ਤਿਆਰੀ ਆਲਮੋਸਟ ਕੰਪਲੀਟ ਆ, ਠੀਕ ਆ। ਤੇ ਹਰਵੇਲ ਕਹਿੰਦਾ ਵੀ ਸੂਪੇ ਤਾਂ 2 ਘੰਟਿਆਂ ਨੂੰ ਸੂਪੇ, ਚੌਂ ਨੂੰ ਸੂਪੇ, ਕੋਈ ਸ਼ਾਮ ਤੱਕ ਵੀ ਪਸ਼ੂ ਲੈ ਕੇ ਜਾ ਸਕਦਾ ਸਮਾਂ। ਵੈਸੇ ਹੈ ਤਿਆਰੀ ਤੇ ਆ, ਹਾਈਟ ਮੀਡੀਅਮ ਆ, ਪਰ ਜਿੰਨੀ ਵੀ ਆ ਪਲੀ ਪਲੀਤੀ ਵੇਖੋ ਤੁਸੀਂ, ਠੀਕ ਆ ਜੀ। ਆਰਡਰ ਕੁਆਲਿਟੀ ਦੇਖੋ,
ਸੰਧੂ ਸਾਹਿਬ, ਇਹ ਬਹੁਤ ਜ਼ਿਆਦਾ ਕੁਆਲਿਟੀ ਹੈ ਸੰਧੂ ਸਾਹਿਬ, ਲੋੜ ਤੋਂ ਵੱਧ ਕੁਆਲਿਟੀ,
ਠੀਕ ਆ। ਕਈ ਵਾਰ ਆਪਾਂ ਗੱਲ ਕਰਦੇ ਨੇ ਹਰਵੇਲ ਵੀ ਆਪਦੇ ਵਜਨ ਵਜੂਦ ਨਾਲੋਂ ਥੱਲੇ ਜ਼ਿਆਦਾ ਲਈ ਖੜੀ ਆ।
ਜ਼ਿਆਦਾ ਬਣੀ ਬੈਠੀ ਹੈ, ਪਰ ਹੈ ਵੀ ਕੁਆਲਿਟੀ, ਹੈ ਵੀ ਬਰੀਡ ਬਹੁਤ ਵਧੀਆ ਇਹਦੀ।
ਹਾਂ
ਯਾਨੀ ਕਿ ਜਿੰਨੀ ਵੀ ਆਪਾਂ ਇਹਦੀ ਸਕਿਨ ਦੀ ਗੱਲ ਕਰ ਲਈਏ, ਇਹਦੇ ਬਾਡੀ ਬਣਤਰ ਦੀ ਗੱਲ ਕਰ ਲਈਏ, ਜਿੰਨੀ ਵੀ ਮੱਝ ਹੈਗੀ ਦੁੱਧ ਵਾਲੀ ਆ, ਚੰਗੀਆਂ ਵੱਡੀਆਂ ਮੱਝਾਂ ਨੂੰ ਮਾਤ ਪਾਊਗੀ।
ਹਾਂਜੀ ਹਾਂਜੀ, ਆਹ ਦੇਖੋ ਜੀ। ਸੋ ਚੱਡਾ ਦੋਸਤੋ ਐ ਆ ਜਿਵੇਂ ਇੱਕ HF ਬੈੜ ਨੂੰ ਚੱਡਾ ਲੱਗਾ ਹੁੰਦਾ, ਤੇ ਵਿਰਲ ਵੇਖੋ।
ਠੀਕ ਹੈ ਜੀ। ਤੇ ਸੰਧੂ ਸਾਹਿਬ, ਥਣ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ।
ਹਾਂਜੀ
ਕਿਸੇ ਭੈਣ ਭਰਾ ਨੇ ਸੌਦਾ ਕਰਨਾ ਤਾਂ ਸੂਈ ਵੀ ਆਪਾਂ ਦੇ ਦਾਂਗੇ, ਇੱਕ ਦਿਨ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ, ਹਾਂ ਬਿਲਕੁਲ ਜੀ ਬਿਲਕੁਲ। ਤਾਂ ਦੋਸਤੋ ਸਮੱਸਿਆ ਕਿਸੇ ਗੱਲ ਦੀ ਨਹੀਂ।
ਠੀਕ ਹੈ ਜੀ। ਸੌਦਾ ਕਰ ਲੈ, ਸਾਈ ਬਿਆਨਾ ਕਰ ਲੈ, ਤਾਂ ਆਪਾਂ ਸਵਾ ਕੇ ਭੇਜ ਦਾਂਗੇ।
ਹਾਂਜੀ
ਜਿਹੜੇ ਭੈਣ ਭਰਾਵਾਂ ਨੂੰ ਦਿੱਕਤ ਆ ਕੇ ਸੂਇਆ ਪਸ਼ੂ ਲੈਣਾ ਸੀਗਾ ਹਨਾ, ਤਾਂ ਇਹ ਤਿਆਰੀ ਤੇ ਹੀ ਹੈ।
ਹਾਂਜੀ ਹਾਂਜੀ,
ਇਹਨੂੰ ਆਪਾਂ ਨੂੰ ਇੱਕ ਦਿਨ ਰੱਖਣ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ।
ਲਓ ਵੀ ਭਰਾਵੋ, ਠੀਕ ਆ। ਸੋ ਮੱਝ ਚੰਗੀ ਆ, ਝੋਟੀ ਚੰਗੀ ਆ।
ਬਾਕੀ ਸੰਧੂ ਸਾਹਿਬ, ਪਹਿਲੇ ਸੂਏ ਦਾ ਵੀ ਉਹਨਾਂ ਦੇ ਮੁਤਾਬਕ 10 ਤੋਂ ਬਾਹਰ ਰਹੀ ਹੈ ਕਿ ਜਿੰਨੀ ਚਲੋ ਲੇਵਲ ਲੂਆ ਬਣਿਆ ਵਾ, ਆਰਾਮ ਨਾਲ 12 13 12 13 ਤੇ ਚੱਲੂ।
ਸੋ ਦੂਜਣ ਠੀਕ ਆ ਜੀ। ਲਓ ਦੋਸਤੋ, ਜਿਹੋ ਜਿਹਾ ਭਾਂਡਾ, ਠੀਕ ਆ ਜੀ, ਉਹੋ ਜਿਹੀ ਆਪਾਂ ਉਮੀਦ ਕਰ ਸਕਦੇ ਆ। ਇਹ ਨਹੀਂ ਹੈਗਾ ਬਖਾਲਾ ਪਸ਼ੂ ਦਾ ਹੋਵੇ ਨਾ ਉਹਨਾਂ ਤੇ ਆਪਾਂ ਉਮੀਦ 10 11 ਦੀ ਕਰੀਏ, ਬਾਕੀ ਬਖਾਲੇ ਤੋਂ ਜੱਜਮੈਂਟ ਕਰ ਲਿਓ, ਬਖਾਲਾ ਚੰਗਾ ਮੈਂ ਦਾ, ਠੀਕ ਆ।
ਬਾਕੀ ਸੰਧੂ ਸਾਹਿਬ,
ਸੋ ਬਾਕੀ ਬਾਡੀ ਬੂਡੀ ਬਣਤਰ ਦੀ ਵੀ ਚੰਗੀ ਹੈ।
ਪਸ਼ੂਆਂ ਦਾ ਕੋਈ ਅੰਤ ਨਹੀਂ, ਕੋਈ ਅੰਤ ਨਹੀਂ ਇਹਨਾਂ ਦਾ ਪਾ ਸਕਿਆ। ਸਮੁੰਦਰ ਆ ਇਹ, ਕਿੰਨਾ ਡੂੰਘਾ ਵਾ ਕਿੰਨਾ ਨਹੀਂ, ਬਸ ਉੱਪਰ ਇੱਕ ਚੀਜ਼ ਆਪਾਂ ਪਰਤ ਦੇਖ ਸਕਦੇ ਆ।
ਹਾਂ ਠੀਕ ਹੈ ਜੀ, ਬਿਲਕੁਲ ਬਿਲਕੁਲ। ਤੇ ਬਾਕੀ ਮੈਂ ਪਹਿਲਾਂ ਜ਼ਿਕਰ ਕਰ ਦੇਣਾ, ਦੂਰੋਂ ਨੇੜਿਓਂ ਕਿਸੇ ਨੇ ਤੁਰਨਾ, ਚੰਗਾ ਦੁੱਧ ਦੀ ਕੋਈ ਵੀਰ ਝਾਕ ਕਰਕੇ ਆਇਓ, ਠੀਕ ਆ ਜੀ। ਤੇ ਜੀ ਸਦਕੇ ਤੁਸੀਂ ਵਿਜ਼ਿਟ ਕਰੋਗੇ। ਤੇ ਹਾਈਟ ਮੀਡੀਅਮ ਆ, ਹਾਈਟ ਮੇਰਾ ਵੀਰ ਕਈ ਵਾਰ ਹੁੰਦਾ ਵੀ ਵੀਰੇ ਜਿਆਦਾ ਵੱਡੀ ਹਾਈਟ ਵਿਖਾਤੀ ਆ, ਕੋਈ ਘਾਟਾ ਵਿਖਾਉਣ ਦਾ।
ਹਾਈਟ ਮੀਡੀਅਮ, ਪਰ ਦੁੱਧ ਵੱਡੀਆਂ ਮੱਝਾਂ ਨੂੰ ਵੀ ਮਾਤ ਪਾਊਗੀ ਤੇ ਕੁਆਲਿਟੀ ਥਣ ਦੀ ਲੋੜ ਤੋਂ ਵੱਧ ਚੰਗੀ।
ਹਾਂਜੀ ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਆਪਾਂ ਇਹਨੂੰ ਤਿੱਪ ਕੇ ਵੀ ਜ਼ਰੂਰ ਦਿਖਾਵਾਂਗੇ।
ਹਾਂਜੀ ਹਾਂਜੀ, ਲਓ ਜੀ, ਆਹ ਜਿਹੜਾ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਦਿਖਾ ਰਹੇ ਹਾਂ, ਠੀਕ ਆ। ਸੋ ਸੋਹਣੀ ਸਪੇਸ ਵੰਡ ਆ, ਥਣ ਵੀ ਇੱਕ ਸਾਰ ਬਿਲਕੁਲ ਨੋਕ ਵਾਲਾ ਕਲਮੀ ਥਣ ਆ, ਠੀਕ ਆ ਜੀ।
ਸੰਧੂ ਸਾਹਿਬ, ਇਹ ਥਣ ਫੱਟੀ ਵਰਗੀ ਧਾਰ ਆਊਗੀ, ਚੌੜੀ ਉਂਗਲ ਵਾਂਗੂ, ਇਹ ਨਹੀਂ ਕਿ ਗੋਲ ਆਊਗੀ।
ਠੀਕ ਹੈ ਜੀ। ਹਰਵੇਲ ਇਹਦੀ ਕੀ ਡਿਮਾਂਡ ਕਰਦਾ?
ਸੰਧੂ ਸਾਹਿਬ, 75,500 ਉਹਦੇ ਚੋਂ ਮਾਨਤਾ।
75.5 ਚੋਂ।
ਬਿਲਕੁਲ ਜੀ।
ਲਓ ਜੀ, 75,500 ਦੇ ਵਿੱਚੋਂ ਦੋਸਤੋ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਬਾਕੀ ਸੰਧੂ ਸਾਹਿਬ, 1.25 ਲੱਖ ਵਾਲੀ ਨੂੰ ਵੀ ਪਿੱਛੇ ਛੱਡੂਗੀ।
ਠੀਕ ਹੈ ਜੀ। ਲਓ ਵੀ, ਇੱਕ ਸੈਕਿੰਡ ਨੰਬਰ ਤੇ ਦੋਸਤੋ ਇੱਧਰ ਵੈੜ ਖੜੀ ਆ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਪਲੂਣ ਪਹਿਲਾ ਸੂਆ।
ਬਿਲਕੁਲ ਜੀ, ਪਹਿਲਾ ਸੂਆ ਇਹਨੇ ਸੂਣਾ ਵਾ।
ਠੀਕ ਹੈ ਜੀ।
ਚੰਗੀ ਹੈ ਵੱਛੀ, ਭਾਅ ਪੜਤਾ ਬਹੁਤ ਜਾਇਜ਼ ਹੈ ਇਹਦਾ।
ਲਓ ਜੀ,
ਸੰਧੂ ਸਾਹਿਬ, ਬਹੁਤ ਵਧੀਆ ਵੱਛੀ ਹੈ, 10 ਦਿਨ ਵੀ ਖੜ ਸਕਦੀ, 12 ਵੀ ਖੜ ਸਕਦੀ ਆ, 20 ਵੀ ਖੜ ਸਕਦੀ ਆ।
ਠੀਕ ਹੈ ਜੀ,
ਕੋਈ ਆਪਾਂ ਦਿਨਾਂ ਦੀ ਇਹਦੀ ਗੱਲ ਕਰੀਏ,
ਠੀਕ ਹੈ ਜੀ। ਲਓ ਦੋਸਤੋ, 15 ਦਿਨ, ਕੋਈ 10 ਦਿਨ, 12 ਦਿਨ, 15, 20 ਦਿਨ, 20 ਦਿਨ ਤੱਕ ਵੀ ਐਸਟੀਮੇਟ। ਲੇਵਟੀ ਲੂਪਟੀ ਤੁਸੀਂ ਵੇਖੋਗੇ ਨਾਰਮਲ ਜਿਹੜੀਆਂ ਦੋਸਤੋ ਧਾਰਾਂ ਧੂਰਾਂ ਪਾਉਣੀਆਂ ਸ਼ੁਰੂ ਕਰਤੀਆਂ ਨੇ ਹਵਾਨੇ ਦੀ।
ਲੜ ਲੁੜ ਬਹੁਤ ਵਧੀਆ, ਵੱਛੀ ਬਣੂਗੀ ਚੰਗੀ।
ਹਾਂ, ਪਲੂਣ ਵੱਛੀ ਆ, ਪਹਿਲਾ ਸੂਆ ਸੂਣੀ ਆ, ਠੀਕ ਆ ਜੀ।
ਠੀਕ ਹੈ ਜੀ।
ਤੇ ਲਵੀ ਆ, ਆ ਕਰੋ ਚੈੱਕ,
ਬਹੁਤ ਪਿਆਰੀ ਹੈ, ਕੱਦ ਵੀ ਸੋਹਣਾ
ਠੀਕ ਆ। ਸੋ ਬਾਕੀ ਜਿਹੜੇ ਵੀਰ ਚਾਹੁੰਦੇ ਆ ਇੱਕ ਥੋੜੇ ਬਹੁਤੇ ਬਜਟ ਦੇ ਵਿੱਚ ਕੋਈ ਚੰਗਾ ਪਸ਼ੂ ਖਰੀਦਣਾ, ਨਵਾਂ ਪਸ਼ੂ ਖਰੀਦਣਾ, ਤੇ ਤੁਸੀਂ ਜ਼ਰੂਰ ਹੱਥ ਪਾ ਲਿਓ।
ਸੰਧੂ ਸਾਹਿਬ ਘਰ ਦੇ।
ਕ੍ਰੋਸ ਅੰਗ ਰਾਠੀ ਦਾ ਕ੍ਰੋਸ ਹੀ ਨਾ?
ਬਿਲਕੁਲ ਜੀ, ਰਾਠੀ ਦਾ ਤੇ HF ਦਾ ਕ੍ਰੋਸ ਆ ਤੇ ਪਿਆਰੀ ਵੱਛੀ ਆ, ਠੰਡੀ ਸੀਲ ਆ, ਕੋਈ ਉਹ ਨਹੀਂ ਕਿ ਏਦਾਂ ਫਾਲਤੂ ਨਹੀਂ ਵੀ ਛੜ ਛਪੱਕਾ ਜਾਂ ਭੱਜ ਧੁੜਕ, ਇਹੋ ਜਿਹਾ ਕੁਛ ਨਹੀਂ ਹੈਗਾ।
ਨਾ। ਹਾਂਜੀ, ਲਓ ਵੀ ਭਰਾਵੋ, ਠੀਕ ਆ। ਸੋ ਲਾਏ ਬਣਾਏ ਪਈ ਆ ਤੇ ਨਾਰਮਲ ਜਿਹਾ ਇੱਕ ਲਾਉਣਾ ਸ਼ੁਰੂ ਕਰ ਦਿੱਤਾ।
ਬਹੁਤ ਚੰਗੀ ਆ।
ਵੈਸੇ ਅਜੇ 10 ਤੋਂ 15 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਸੋ 10 ਤੋਂ 15 ਕੁ ਦਿਨਾਂ ਦਾ ਸਮਾਂ ਲੈ ਜੂਗੀ।
ਬਾਕੀ ਸੰਧੂ ਸਾਹਿਬ ਇਹਦਾ ਜਾਇਜ਼ ਰੇਟ ਰਹਿਣ ਵਾਲਾ, ਬਹੁਤ ਹੀ ਜਾਇਜ਼ ਹੈ।
ਹਾਂਜੀ,
ਸੰਧੂ ਸਾਹਿਬ 19,500 ਰੁਪਈਆ ਦਾ ਰੇਟ ਆ ਤੇ ਸੰਧੂ ਸਾਹਿਬ 10 ਕਿਲੋ ਤੋਂ ਨਹੀਂ ਥੱਲੇ ਡਿੱਗਦੀ ਏ।
19,500। ਅੱਛਾ, ਲਓ ਜੀ, 19,500 ਇਹਦੀ ਦੋਸਤੋ ਡਿਮਾਂਡ ਆ।
ਬਾਕੀ ਕਿਉਂਕਿ ਲੜ ਲੂੜ ਬਹੁਤ ਵੱਛੀ ਦੇ ਚੰਗੇ ਆ, ਇਹ ਲੜਾਂ ਲੂੜਾਂ ਪੂਰੀਆਂ ਭਾਰੀਆਂ, ਲੇਵਾ ਬਹੁਤ ਖੋਲੂਗੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਬਿਲਕੁਲ ਵਾਜਬ ਤੇ ਜਾਇਜ਼ ਰੇਟ ਆ, ਠੀਕ ਆ ਜੀ। ਸੋ ਇੰਨੇ ਰੇਟ ਦੇ ਵਿੱਚ ਸਾਹਿਬ ਵੀਰ ਤੁਸੀਂ ਸਿਆਣੇ ਜੇ, ਕਈ ਵਾਰ ਤੋਕੜ ਪਸ਼ੂ ਨਹੀਂ ਆਉਂਦਾਗਾ।
ਉਹਦੇ ਵਿੱਚ ਉਹ ਸੰਧੂ ਸਾਹਿਬ ਮਾਨਤਾਨ ਜ਼ਰੂਰ ਹੋਊਗਾ।
ਇਹ ਕਰਮਾਂ ਵਾਲੀ ਫਿਰ ਵੀ ਸੱਜਰ ਆ, ਗਾਂ ਸੂ ਪੈਣੀ।
ਸੱਚ ਫਿਰ ਨਵੀਂ ਵੱਛੀ, ਕੱਦ ਕਾਠ ਪੂਰਾ
ਹਾਂ, ਕੱਦ ਚੰਗਾ, ਠੀਕ ਆ। ਤੇ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਬਣੂਗੀ, ਹਜੇ ਸਮਾਂ ਬਾਕੀ ਆ।
ਬਹੁਤ ਵਧੀਆ।
ਜਿੰਨਾ ਕੁ ਸਮਾਂ ਲੈਂਦੀ ਆ ਤੁਹਾਡੇ ਸਾਹਮਣੇ ਆਪਾਂ ਦੱਸ ਹੀ ਦਿੱਤਾ ਵੀ 15 ਵੀ ਲੈ ਜੇ, 20 ਵੀ ਲੈ ਜੇ, 10 ਵੀ ਲੈ ਜੇ, ਠੀਕ ਆ।
ਹਾਂਜੀ
ਅੱਗੇ ਹਰਵੇਲ ਆਪਣੇ ਕੋਲ ਆ ਬੂਰੀ ਆ ਗਈ ਇੱਕ।
ਬਿਲਕੁਲ ਸੰਧੂ ਸਾਹਿਬ ਬੂਰੀ ਆ ਗਈ ਆ, ਦੋਨੇ ਟਾਈਮ ਮਿਲਦੀ ਆ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਵੰਡੇ ਤੇ ਆ।
ਓਕੇ।
ਕੋਈ ਆਪਣੀ ਮਿਹਨਤ ਕਰਕੇ ਦੋਨੇ ਟਾਈਮ ਪਹਾੜੇ ਤੇ ਲਿਆ ਸਕਦਾ ਇਹਨੂੰ।
ਅੱਛਾ ਜੀ, ਦੁੱਧ ਇਸ ਵਕਤ
ਠੀਕ ਆ। ਦੁੱਧ 4 ਕਿਲੋ ਇਹਦੇ ਥੱਲੇ।
4 ਕਿਲੋ।
ਬਿਲਕੁਲ ਜੀ, ਬੂਰੀ ਨੀਲੀ ਆ ਤਾਂ ਸੰਧੂ ਸਾਹਿਬ ਆਪਣੇ ਵਾਲੇ ਨੀਲੇ ਤੋਂ ਬਣੀ ਹੈ ਇਹ ਮਾਲੀ ਤੋਂ।
ਹਾਂਜੀ, ਠੀਕ ਹੈ ਜੀ। ਤਾਂ ਦੋਸਤੋ ਇੱਕ ਮਾਲੀ ਜਿਹੜਾ ਵੀਰ ਨੇ ਬਿਲਕੁਲ ਘਰੇ ਰੱਖਿਆ, ਉਹਦੇ ਤੋਂ ਜਿਹੜੀ ਗੱਭਣ ਹੋਈ ਆ, ਤੇ ਆਹ ਤੁਹਾਨੂੰ ਮਾਲੀ ਆਪਾਂ ਦਿਖਾ ਦਿੰਦੇ ਹਾਂ।
ਹਾਂ, ਇਹਦੇ ਤੋਂ ਗੱਭਣ ਆ ਇਹ ਵੀ ਆਪਾਂ
ਇਹਦੇ ਤੋਂ ਕੱਲ੍ਹ ਹੀ ਜੰਪ ਹੋਈ ਆ।
ਕੱਲ ਜੰਪ ਹੋਈ ਆ।
ਠੀਕ ਹੈ ਜੀ।
ਤਾਂ ਉੱਠ,
ਲਓ ਜੀ, ਸੋ ਕੱਲ੍ਹ ਹੀ ਬਣੀ ਆ, ਠੀਕ ਹੈ ਜੀ, ਇਸੇ ਮਾਲੀ ਤੋਂ। ਸੋ ਜੰਪ ਕੱਲ੍ਹ ਹੀ ਹੋਈ ਆ, ਕੱਲ੍ਹ ਹੀ ਕ੍ਰਾਸ ਹੋਈ ਆ, ਠੀਕ ਹੈ ਜੀ, ਇਸੇ ਮਾਲੀ ਤੋਂ। ਆਹ ਦੇਖੋ,
ਬੱਚਾ ਵੀ ਬਹੁਤ ਟੌਪ ਦਾ ਪਾਊਗੀ ਅੱਗੇ। ਤਾਂ ਬੂਰੀ ਨੀਲੀ ਆ, 4 ਕਿਲੋ ਲਗਭਗ ਦੁੱਧ ਆ, ਇੱਕ ਟਾਈਮ ਪਹਾੜੇ ਵੰਡੇ ਤੇ ਇੱਕ ਟਾਈਮ ਟੀਕੇ ਤੇ ਆ।
ਠੀਕ ਹੈ ਜੀ। ਆਹ ਪਰ ਪਿੰਡ ਵਿੱਚ ਮੱਝਾਂ ਕਾਫੀ, ਫਿਰ 10-12 ਮੱਝਾਂ ਤੁਸੀਂ ਗਿਣਾ ਰਹੇ ਜੇ ਬਣ ਗਈਆਂ ਨੇ।
ਹੋ ਗਈਆਂ ਸੰਧੂ ਸਾਹਿਬ ਚੰਗੀਆਂ, ਮਤਲਬ ਮੱਝਾਂ ਆਈਆਂ ਸੀਗੀਆਂ।
ਲਓ ਵੀ ਦੋਸਤੋ, ਠੀਕ ਆ ਜੀ।
ਤਾਂ ਬਾਕੀ ਚਲੋ ਅੱਗੇ ਹੁਣ
ਸੋ 10-12 ਦਿਨ ਅਜੇ ਹੋਏ ਆ ਇੱਥੇ ਆਏ ਨੂੰ ਫਾਰਮ ਤੇ, ਤੇ 10-12 ਹੀ ਮੱਝਾਂ ਜਿਹੜੀਆਂ ਕ੍ਰਾਸ ਹੋ ਗਈਆਂ ਨੇ। ਤੇ ਕਿਉਂਕਿ ਬਹੁਤ ਵੀਰਾਂ ਭਰਾਵਾਂ ਦੇ ਵਿੱਚ ਇੱਕ ਕਰੇਜ ਆ ਵੀ ਚਲੋ ਕੋਈ ਨਸਲ, ਕੋਈ ਚੰਗੀ ਬਰੀਡ ਜਿਹੜੀ ਘਰੇ ਆ ਜਾਊਗੀ। ਸੋ ਇਹ ਜਿਹੜੀ ਦੋਸਤੋ ਕੱਲ੍ਹ ਦੀ ਬਣੀ ਆ, ਤੇ 4 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ, ਇੱਕ ਟਾਈਮ ਟੀਕੇ ਤੇ ਤੇ ਇੱਕ ਟਾਈਮ ਪਹਾੜੇ ਤੇ ਆ, ਪੂਰੀ ਨੀਲੀ ਦੇ ਵਿੱਚ, ਠੀਕ ਆ ਜੀ।
ਬੂਰੀ ਨੀਲੀ ਆ, ਜਵਾਬ ਬਹੁਤ ਵਧੀਆ, ਅੱਖ ਉੱਖ ਬਿਲਕੁਲ ਬਿੱਲੀ ਮਣਕੀ ਆ,
ਅੱਧ ਸੈਂਟਰ ਹਾਫ ਤੱਕ ਤੁਸੀਂ ਵੇਖੋਗੇ ਮੁੱਛ ਤੋਂ ਤਾਂ ਤੇ ਉੱਪਰੋਂ ਮੱਥੇ ਚੋਂ ਹਾਫ ਕੱਟ ਆਉਂਦਾ ਤੇ ਸੈਂਟਰ ਚੋਂ ਟੁੱਟ ਜਾਂਦਾ।
ਬਿਲਕੁਲ।
ਬੁਰੀ ਤਿਲਾਂ ਵਾਲੀ, ਮਗਰਲੇ ਖੁਰ ਜਵਾਬ ਤੇ ਪੂਛ ਹਾਫ ਹਵਾਨੇ ਚੱਡੇ ਤੱਕ ਵਾਈਟ ਆ, ਠੀਕ ਹੈ ਜੀ।
ਕੱਦ ਬਹੁਤ ਸੋਹਣਾ ਝੋਟੀ ਦਾ, ਪਹਿਲੇ ਸੂਏ ਆ, ਪਹਿਲਣ ਆ।
ਹਾਂ, ਹੈ ਪਹਿਲਣ ਹੀ ਹੈ। ਲਓ ਜੀ, ਪਹਿਲਣ ਆ, ਠੀਕ ਹੈ ਜੀ। ਆਹ ਮੂੰਹ ਮੱਥੇ ਦੀ ਇੱਕ ਵਾਰੀ ਫਿਰ ਵੇਖ ਲਓ, ਅੱਖਾਂ ਉੱਖਾਂ ਤੁਸੀਂ ਦੇਖੋ, ਠੀਕ ਹੈ ਜੀ।
ਬਸ ਸੰਧੂ ਸਾਹਿਬ ਉਹਨਾਂ ਦੁੱਧ ਵੀ ਚੰਗਾ, ਇਹਨੇ 12-13 ਕਿਲੋ ਕੱਢਿਆ। ਬਸ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਹੀਟ 'ਚ ਕਦੋਂ ਆਉਂਦੀ ਹੈ।
ਅੱਛਾ ਜੀ,
ਚਲੋ ਇਹਦੀ ਕਿਸਮਤ ਤਾਂ ਜਿਸ ਤਰ੍ਹਾਂ ਵੀ ਲਾ ਲਓ, ਕੱਲ ਜਦੋਂ ਪਰਸੋਂ ਆਈ ਆਪਣੇ ਕੋਲੇ ਤੇ ਕਿਤੇ ਕੱਲ ਹੀਟ 'ਚ ਸੀ, ਤਾਂ ਉਹਦਾ ਕਾਰਨ ਬੋਲਾ ਹੀਟ ਹੁੰਦਾ ਕਈ ਵਾਰ ਖੇਵੇ ਦੇ ਵਿੱਚ ਗੁੰਗ ਹਨਾ, ਹਾਂ ਇਹ ਕਹਿ ਦਿੰਦੇ ਆ, ਉਹਦੇ ਕਾਰਨ।
ਹਾਂ ਹਾਂ ਆ ਗੂੰਗੀ ਹੀਟ ਆਪਾਂ ਕਹਿ ਦਿੰਦੇ ਆ, ਗੂੰਗਾ ਹੇਹਾ ਕਹਿ ਦਿੰਦੇ ਆ। ਲਓ ਜੀ, ਠੀਕ ਹੈ ਜੀ। ਕਈ ਵਾਰ ਦੋਸਤੋ ਸਾਇਲੈਂਟ ਹੀਟ ਹੁੰਦੀ ਆ ਪਸ਼ੂ ਦੀ, ਉਹਦੇ ਵਿੱਚ ਕਈਆਂ ਵੀਰਾਂ ਨੂੰ ਤਾਰਾਂ ਤੂਰਾਂ ਕਰਦਾ ਪਸ਼ੂ ਨਹੀਂ ਨਜ਼ਰ ਆਉਂਦਾ ਗਾ, ਕਈ ਘਰੇਲੂ ਵੀਰ ਉਹ ਵੀ ਧੋਖਾ ਜਿਹਾ ਖਾ ਜਾਂਦੇ ਆ। ਇਸ ਕਰਕੇ ਥੋੜਾ ਜਿਹਾ ਸਮਝਦਾਰੀ ਤੋਂ ਕੰਮ ਲੈਣਾ ਪੈਂਦਾ ਵੀ ਜਦੋਂ ਮਾੜਾ ਜਿਹਾ ਪਸ਼ੂ ਹੀਟ ਚ ਆਉਂਦਾ, ਤਾਰਾਂ ਤੂਰਾਂ ਕਰਦਾ, ਉਦੋਂ ਕਿਤੇ ਨਾ ਕਿਤੇ ਪਸ਼ੂ ਤੋਂ ਜ਼ਰੂਰ ਜਿਹੜਾ ਚਾਹੇ AI ਕਰਵਾ ਦਿਓ, ਚਾਹੇ ਜੰਪ ਮਾਲੀ ਮਰਵਾ ਦਿਓ, ਠੀਕ ਹੈ ਜੀ।
ਬਾਕੀ ਸੰਧੂ ਮਾਲੀ ਵਿੱਚ ਕਰਕੇ ਪਤਾ ਲੱਗ ਗਿਆ, ਉਵੇਂ ਦਾ ਕੀ ਪਤਾ ਲੱਗਣਾ ਸੀ ਇਹਦਾ।
ਮਾਲੀ
ਬਾਕੀ ਚੰਗੀ ਰਹੂਗੀ, ਲਾਹੇਵੰਦ ਅੱਗੇ। ਇਹਦਾ ਭਾਅ ਰੇਟ ਬਹੁਤ ਜਾਇਜ਼ ਆ। ਜਿਹੜੇ ਨੀਲੀ ਦੇ ਸ਼ੌਕੀਨ ਆ ਤਾਂ ਬਿਲਕੁਲ ਖਰੀਦ ਸਕਦੇ ਇਹਨੂੰ। ਸੰਧੂ ਸਾਹਿਬ ਆਪਾਂ ਤਾਂ ਬੂਰੀਆਂ ਕੱਟੀਆਂ 40,000 50-50 ਹਜ਼ਾਰ ਦੀਆਂ ਵੇਚ ਜਾਈਦੀਆਂ, ਤਾਂ ਫਿਰ ਨਾਲ ਦੁੱਧ ਵਿਕ ਜਾਂਦੀਆਂ।
ਲਓ ਜੀ, ਆ ਪੂਰੀ ਬਿਲਕੁਲ ਅਫਸਰਾਂ ਝੋਟੀਆਂ ਕੱਟੀਆਂ ਵਿਕ ਜਾਂਦੀਆਂ ਜੀ।
ਤਾਂ ਆਪਾਂ
ਤੇ ਇਹ 4 ਕਿਲੋ ਦੁੱਧ ਵੀ, ਚੋਣ ਚਾਣ ਦੇ ਵਿੱਚ ਕੋਈ ਸਮੱਸਿਆ ਦਿੱਕਤ?
ਚੋਣ ਬਹੁਤ ਬਹੁਤ ਚੰਗੀ ਆ, ਕੋਈ ਲੱਤ ਛੱਡਨੀ, ਕੋਈ ਕੁਛ ਨਹੀਂ, ਪਰ ਇੱਕ ਚਾਰੇ ਥਣਾਂ ਦਾ ਇੱਕੋ ਜਿਹਾ ਜਵਾਬ।
ਹਾਂ, ਇੱਕੋ ਜਿਹਾ ਜਵਾਬ ਚਾਰੇ ਥਣਾਂ ਦਾ। ਤੇ ਕੀ ਮੁੱਲ ਹਰਵੇਲ ਹੈ? ਹਾਂ ਨਾ ਜੀ,
41,500 ਰੁਪਏ ਚੋਂ ਮਾਨਤਾ ਨੂੰ।
41.5 ਦੀ। ਲਓ ਜੀ, 41,500 ਦੀ ਅੱਜ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ।
ਬਿਲਕੁਲ ਜੀ। ਥਣ ਥੁਣ ਬਿਲਕੁਲ ਸਪੇਸ ਵੰਡ ਦਿਖਾਓ ਕਿੱਥੋਂ ਲੇਵਾ ਸ਼ੁਰੂ ਹੋ ਗਿਆ।
ਤੇ ਥਣ ਥੂਣ ਜਿਹੜੇ ਆਪਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਬਹਿਣੀ ਵਾਲੀ ਸਾਈਡ ਤੋਂ, ਆਹ ਕਰਿਓ ਚੈੱਕ, ਠੀਕ ਆ ਜੀ। ਆਹ ਦੇਖੋ ਬਹਿਣੀ ਵਾਲੀ ਸਾਈਡ, ਮੋਸਟਲੀ ਇੱਧਰਲੇ ਪਾਸੇ ਆਪਾਂ ਬੈਠ ਕੇ ਚਵਾਈ ਕਰਦੇ ਆ, ਠੀਕ ਹੈ ਜੀ। ਸੋ ਇੱਕੋ ਜਿਹਾ ਥਣ, ਇੱਕੋ ਜਿਹੀ ਵੰਡ ਤੇ ਚੋਣ ਚਾਣ ਦੀ ਕੋਈ ਮਾੜੀ ਨਹੀਂ ਗੀ। ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। 2-2 ਕਿਲੋ ਉਸ ਵੇਲੇ, ਦੋ ਡੰਗ ਉਸ ਵੇਲੇ, ਠੀਕ ਹੈ ਜੀ। ਤੇ 4 ਕਿਲੋ ਦੁੱਧ,
ਬਾਕੀ ਸੰਧੂ ਸਾਹਿਬ ਦੁੱਧ ਇਹਦਾ 10 ਫੈਟ ਵਾਲਾ ਦੁੱਧ ਬਹੁਤ ਸੰਘਣਾ।
ਠੀਕ ਹੈ ਜੀ।
ਫਿਰ ਝੋਟੀ ਸੰਧੂ ਸਾਹਿਬ ਹਜੇ ਹੋਰ ਅੱਧੀ ਮੁੱਠ ਕੱਦ ਕਰੂਗੀ, ਕਿਉਂਕਿ ਹਜੇ ਕੂਲੀ ਆ
ਹਾਂ ਲਓ ਵੀ ਭਰਾਵੋ, ਇਹ ਝੋਟੀ ਇੱਕ ਲਾਸਟ ਵਿੱਚ ਤੁਹਾਨੂੰ ਦੋਸਤੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ M29 ਦੀ ਕੱਟੀ ਆ, ਬੜੀ ਪਿਆਰੀ ਝੋਟੀ ਆ, ਤੁਹਾਨੂੰ ਦਿਖਾਉਣੇ ਆ ਆਪਾਂ, ਠੀਕ ਆ ਜੀ।
ਤੇ ਭਾਰੀ ਹੋ ਗਈ ਤਾਂ ਦੂਣੀ ਲੱਗਣੀ ਇਹਦੇ ਨਾਲੋਂ ਸਾਹਿਬ।
ਪੂਰੀ ਬਾਡੀ ਬਣਤਰ ਦੀ ਤੁਸੀਂ ਵੈਸੇ ਸਾਰੇ ਵੀਰ ਜਾਣੂ ਹੋ। M29 ਦਾ ਵੈਸੇ ਵੀ ਬਾਡੀ ਬੂਡੀ ਸਟਰਕਚਰ ਝੋਟੀਆਂ ਕੱਟੀਆਂ ਦਾ ਵੇਖ ਕੇ ਪਤਾ ਲੱਗ ਜਾਂਦਾ। ਤੇ ਜ਼ਿਆਦਾਤਰ ਕਿਸੇ ਵੀਰ ਨੂੰ ਉਹ ਵੀ ਵਹਿਮ ਰਹਿ ਜੇ ਤਾਂ ਥੱਲੇ ਲੇਵੇ ਤੋਂ ਪਤਾ ਲੱਗ ਜਾਂਦਾ, ਵੀ ਥਣਾਂ ਦੇ ਨਖੇੜ ਤੋਂ ਪਤਾ ਲੱਗ ਜਾਂਦਾ, ਬਾਕੀ ਬਣਤਰ ਲੇਵੇ ਦੀ ਤੋਂ ਪਤਾ ਲੱਗ ਜਾਂਦਾ। ਸੋ ਕਾਫੀ ਕੱਟੀਆਂ ਝੋਟੀਆਂ ਚੰਗੀਆਂ M29 ਦੀਆਂ ਦੋਸਤੋ ਸਾਹਮਣੇ ਪੇਸ਼ ਹੋ ਰਹੀਆਂ ਨੇ। ਪਿੱਛੇ ਜੇ ਵੀ ਆਪਾਂ ਦੋ ਤਿੰਨ ਜਿਹੜੀਆਂ ਝੋਟੀਆਂ ਦਿਖਾਈਆਂ ਸੀ ਤੇ ਬਹੁਤ ਚੰਗੇ ਰੇਟ ਦੇ ਉੱਪਰ ਵਿਕੀਆਂ ਵੀ ਆ, ਤੇ ਪਹਿਲਾਂ ਉਹਨਾਂ ਨੇ ਦੁੱਧ ਵੀ ਚੰਗਾ ਕੱਢਿਆ, ਠੀਕ ਹੈ ਜੀ, ਕੋਈ ਸ਼ੱਕ ਨਹੀਂਗਾ। ਸੋ ਇੱਕ ਅਲਗੋਂ ਕੋਠੀ ਵਾਲੀ ਸਾਈਡ ਤੋਂ ਆਪਾਂ ਝੋਟੀ ਪਾਈ ਸੀ, ਉਹ ਵੀ ਬਾਕਮਾਲ ਸੀ। ਕੱਦ ਬੁੱਤ ਐਡਾ ਸੀ ਝੋਟੀ ਦਾ ਤੇ ਗਾਂਹ ਗਾਂਹ ਵਾਧੀ ਵਾਧੀ ਦੋਸਤੋ ਕਿਤੇ ਤੇ ਕਿਤੇ ਚਲੇਗੀ, ਪੈਸੇ ਰਕਮ ਵਾਲੇ ਪਾਸਿਓਂ ਵੀ ਤੇ ਦੁੱਧ ਵਾਲੇ ਪਾਸਿਓਂ ਵੀ, ਠੀਕ ਆ। ਆਹ ਤੁਹਾਨੂੰ ਬਾਹਰ ਕਦੇ ਕੱਢ ਕੇ ਤੋੜ ਕੇ ਦਿਖਾਉਣੀ ਆਪਾਂ।
ਸੰਧੂ ਸਾਹਿਬ ਮੂੰਹੋਂ ਚਾਰ ਦੰਦ ਆ, ਠੀਕ ਹੈ ਜੀ।
ਠੀਕ ਹੈ ਜੀ,
ਤਾਂ 19 ਕਿਲੋ ਵਾਲੀ ਮਾਂ ਦੀ ਧੀ ਆ ਤੇ ਆਪ M29 ਦੀ ਆ।
ਠੀਕ ਹੈ ਜੀ। ਲਓ ਜੀ, ਫਾਦਰ ਵਾਲੇ ਪਾਸਿਓਂ ਦੋਸਤੋ M29 ਦੀ ਇਹ ਡਾਕਟਰ ਆ, ਠੀਕ ਹੈ ਜੀ, ਧੀ ਆ।
ਬਹੁਤ ਹੀ ਚੰਗੀ, ਜਿੰਨੀ ਵੀ ਸੁਨੱਖੀ ਗੱਲ ਕਰੀਏ ਇਹਦੀ, ਠੰਡੀ ਸੀਲ, ਤੋਰਾ ਤਾਰਾ,
ਹਾਂ, ਸੋ ਸੁਹੱਪਣ ਵੇਖੋ ਝੋਟੀ ਦਾ, ਇੱਕ ਮੱਥੇ ਤੋਂ ਲੈ ਕੇ ਦੋਸਤੋ ਜਦੋਂ ਆਪਾਂ ਨਾਸਾਂ ਵਾਲੀ ਸਾਈਡ ਤੋਂ ਜਾਂਦੇ ਤੇ ਮੂੰਹ ਐ ਹੋ ਜਾਂਦਾ ਵੀ ਇੱਕ ਜਿਵੇਂ ਥੋੜਾ ਜਿਹਾ ਮਿੱਡ ਦੇ ਵਿੱਚੋਂ ਆਪਾਂ ਕਹਿ ਲਈਏ ਵੀ ਸੈਂਟਰ ਦੇ ਵਿੱਚੋਂ ਥੋੜਾ ਡਾਊਨ ਹੋ ਜਾਂਦਾ, ਠੀਕ ਹੈ ਜੀ।
ਸੈਂਟਰ ਚੋਂ ਡਾਊਨ, ਬਿਲਕੁਲ ਜਰਸੀਆਂ ਵਾਂਗੂ, ਪਿਓ ਵਾਂਗੂ।
ਅੰਦਰੋਂ ਡੂੰਘਾਈ ਵੇਖੋ, ਜਿਵੇਂ ਆਪਾਂ ਚਲੋ ਇੱਥੇ ਕਈ ਵਾਰ ਕਹਿੰਦੇ ਵੀ ਇਹ ਜਰਸੀ ਵਹਿੜ ਨਾਲ ਰਲ ਗਈ ਤੇ ਜਰਸੀ ਫੀਡ ਵਰਗਾ ਇੱਕ ਜਿਹੜਾ, ਹਾਂ
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ ਸੰਧੂ ਸਾਹਿਬ, ਫੇਸ ਕੁਆਲਿਟੀ ਬਿਲਕੁਲ ਜਰਸੀਆਂ ਵਹਿੜਾਂ ਵਰਗੀ, ਜਿਸ ਤਰ੍ਹਾਂ M29 ਦੀ ਸੀ
ਆਹ ਜਿਵੇਂ ਵਹਿੜ ਦੇ ਬਿਲਕੁਲ। ਹਾਂ, ਛੋਟੀ ਸਿੰਗੀ, ਪਤਲਾ ਸਿੰਗ, ਸੋ ਲੰਬੀ ਗਰਦਨ, ਠੀਕ ਹੈ ਜੀ, ਤੇ ਚੌੜਾ ਪੁੱਠਾ ਆ, ਕਰੋ ਚੈੱਕ।
ਛੋਟਾ ਬੂਥਾ ਬਿਲਕੁਲ।
ਇੱਕ ਹਰਵੇਲ ਲੰਬਾ ਤੋਰ ਕੇ ਮੇਰਾ ਵੀਰ ਦਿਖਾ ਦੇ ਵੀਰਾਂ ਨੂੰ, ਲੰਬਾ ਤੋਰ ਕੇ।
ਮੈਂ ਕਹਿੰਦਾ ਸੰਧੂ ਸਾਹਿਬ ਬਾ ਕਮਾਲ ਆ, ਕਹਿੰਦੇ ਨੇ ਲੁਕਾ ਕੇ ਰੱਖਣ ਵਾਲੀ ਚੀਜ਼ ਆ ਇਹ ਤਾਂ।
ਹਾਂ ਠੀਕ ਹੈ ਜੀ,
ਫਿਰ ਫੁੱਟ ਫੁੱਟ ਦੀ ਵਿੱਥੀ ਤੇ ਥਣ ਲੱਗਾ।
ਆਹ ਦੇਖੋ ਜੀ।
ਹਜੇ ਸੰਧੂ ਸਾਹਿਬ ਇਹਨੇ ਹੋਰ ਭਰਨਾ,
ਸੋ ਪਹਿਲਾਂ ਨਾਰਮਲ ਕੱਟੀਆਂ ਝੋਟੀਆਂ ਵੀ ਦੋਸਤੋ ਆਪਾਂ ਨਾਰਮਲ ਕ੍ਰਾਸ ਬਰੀਡਾਂ ਵੀ ਜਿਹੜੀਆਂ ਬਣਦੀਆਂ ਵੇਖੀ ਦੀਆਂ ਵੀ ਐਡੀਆਂ ਲੇਵਟੀਆਂ ਲੂਪਟੀਆਂ ਫਿਰ ਨਸਲਾਂ ਜਾਤਾਂ ਵਾਲੀਆਂ ਦੀਆਂ ਬਣਦੀਆਂ ਨੇ, ਠੀਕ ਆ।
ਬਾਕੀ ਹਜੇ ਖੁੱਲੂਗੀ।
ਸੋ ਨਸਲ ਜਾਤ ਪੂਰੀ ਆ। ਸੋ ਜਿਹੜੇ ਵੀਰ ਨੂੰ ਜਚੂ ਪਸੰਦ ਆਊਗੀ ਉਹ ਤੁਸੀਂ ਪਹਿਲੀਆਂ 'ਚ ਸੌਦਾ ਕਰੋਗੇ, ਠੀਕ ਆ। ਝੋਟੀ ਬੜੀ ਪਿਆਰੀ ਆ, ਪੁੱਠੇ ਪਾਠੇ ਦੀ ਪੂਰੀ ਚੌੜੀ ਆ। ਤਾਂ ਮੈਨੂੰ ਲੱਗਦਾ ਵੀ ਹਰਵੇਲ ਹਜੇ ਚੌਕੀ ਆ ਝੋਟੀ, ਕੋਈ ਛੇਕ ਕੰਨੀ ਵਾਲੇ ਬਰਾਬਰ ਹੁੰਦੇ ਜਵਾਨ ਹੁੰਦੇ ਤੱਕ ਦੂਜੇ ਤੀਜੇ ਤੱਕ ਜਾਂਦੀ ਤੇ ਝੋਟੀ ਪੂਰੀ ਕਮਾਲਾਂ ਕਰ ਜੂਗੀ, ਠੀਕ ਹੈ।
ਮੂੰਹੋਂ ਚਾਰ ਦੰਦ ਆ ਇਹ, ਬਹੁਤ ਜ਼ਿਆਦਾ ਜੀ। ਬਾਕੀ ਸੰਧੂ ਸਾਹਿਬ ਇਹਦੀ ਤਾਂ ਤਾਰੀਫ ਕਰਨ ਦੀ ਲੋੜ ਹੀ ਨਹੀਂ, ਆਪ ਹੀ ਦੱਸਣ ਡਈ ਆ।
ਹਾਂ ਆਪ ਹੀ ਦੱਸਣ ਡਈ ਆ।
ਜਿੰਨੀ ਵੀ ਆਪਾਂ ਇਹਦੀ ਗੱਲ ਕਹਿੰਦੇ ਨਾ, ਕੋਈ ਸ਼ਬਦ ਨਹੀਂ ਇਹਦੇ ਵਾਸਤੇ ਹੈਗੇ, ਲੋੜ ਤੋਂ ਵੱਧ ਚੰਗੀ।
ਲਓ ਜੀ ਕਰੋ ਚੈੱਕ।
ਜਿੰਨੇ ਮੋਹਰਾ ਦੀ ਬਰੀਡ ਤੇ ਕੰਮ ਕਰਨਾ, ਬਿਲਕੁਲ ਤੋਰਾ ਤਾਰਾ ਬਿਲਕੁਲ ਭਲਵਾਨਾਂ ਵਾਲਾ ਝੋਟੀ ਦਾ ਸਿੱਧਾ ਤੋਰਾ।
ਹਾਂ ਲਓ ਜੀ, ਸੁਹੱਪਣ ਵੀ ਬਹੁਤ ਜ਼ਿਆਦਾ, ਸੁੰਦਰਤਾ ਵੀ ਬਹੁਤ ਜ਼ਿਆਦੀ ਆ।
ਉੱਤੋਂ ਸੰਧੂ ਸਾਹਿਬ ਕੋਈ ਫੁੱਟ ਲੈ ਕੇ ਮਿਣੀਆਂ ਤਾਂ 2.5 ਫੁੱਟ ਚੌੜਾਈ ਹੈ ਇਹਦੀ ਉੱਪਰੋਂ।
ਹਾਂਜੀ ਹਾਂਜੀ। ਸੋ ਸੁਹੱਪਣ ਵੀ ਬਹੁਤ ਜ਼ਿਆਦਾ ਦੋਸਤੋ, ਸੁੰਦਰਤਾ ਆਪਣੀ ਜਗ੍ਹਾ ਤੇ ਆ, ਪਰ ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਕਿਹੜੀ ਚੀਜ਼ ਚਾਰ ਚੰਦ ਲਾਉਣ ਡਈ ਆ। ਉਹ ਹੈਗਾ ਥੱਲਾ ਲੇਵਾ ਹਵਾਨਾ, ਇਹਦਾ ਨਖੇੜ ਆਪਸੀ ਥਣਾਂ ਦਾ, ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਕਮਾਲ, ਠੀਕ ਹੈ ਜੀ।
ਬਾਕੀ ਠੰਡੀ ਠੁੰਡੀ ਬੜੀ ਹੈ ਪੂਰੀ।
ਸੋ ਜਿੰਨਾ ਕੁ ਪਹਿਲਾਂ ਝੋਟੀ ਕੱਟੀ ਨੂੰ ਦੋਸਤੋ ਕਰਨਾ ਚਾਹੀਦਾ, ਮੈਨੂੰ ਲੱਗਦਾ ਵੀ ਓਡਾ ਕੁ ਕਰੀ ਬੈਠੀ ਆ, ਹਜੇ ਵੀ ਦੇਣ ਲੈਂਦੀ ਆ।
ਆਹ ਵੇਖੋ, ਬਾਕੀ ਨਾ ਮਹਾਰਾਜ ਦੀ ਮਿਹਰ ਆ, ਥਣ ਥੁਣ ਵੇਖੋ ਤੁਸੀਂ ਕਿੱਥੋਂ ਤੋਂ ਕਿੱਥੋਂ ਲੈ ਗਏ ਹਨਾ, ਬਹੁਤ ਚੰਗੀ ਝੋਟੀ।
ਸੀਲੀਆਂ ਕਰੋ ਚੈੱਕ।
ਬਾਕੀ ਸੰਧੂ ਸਾਹਿਬ ਹਜੇ ਹੋਰ ਭਰੂਗੀ, ਅਜੇ ਤਾਂ ਕੁਛ ਵੀ ਨਹੀਂ।
ਹੂੰ
ਕਰਮਾਂ ਦੀ ਜਿੰਨੀ ਭਲੂਣ ਕਰੂਗੀ ਓਨਾ ਲੇਵਾ ਖੁੱਲੂਗਾ ਇਹਦਾ।
ਹੂੰ
ਬਾਕੀ ਸੰਧੂ ਸਾਹਿਬ ਪਹਿਲਣਾ ਜਿਹੜੀਆਂ 6ਵੀਂ 7ਵੀਂ ਚੁਆਈ ਦੇ ਵਿੱਚ ਥਣ ਆ ਜਿਹੜਾ ਇੱਕ ਇੱਕ ਡੇਢ ਡੇਢ ਇੰਚ ਫਰਕ ਪਾ ਜਾਂਦੇ ਆ।
ਹਾਂਜੀ ਬਿਲਕੁਲ।
ਬਿਲਕੁਲ।
ਹਰਵੇਲ ਵੀਰੇ ਅੱਜ ਆਪਾਂ ਸੇਲ ਕਰਦੇ ਪਏ ਆ, ਚਲੋ ਚੰਗੀ ਨਸਲ ਬਰੀਡ ਦੇ ਵਿੱਚ ਆ, ਕਿਸੇ ਵੀਰ ਦੇ ਘਰੇ ਜਾਵੇ ਗਾਂ ਉਹ ਵੀ ਕਿਤੇ ਨਾ ਕਿਤੇ ਉਹਨੂੰ ਵੀ ਚਸਕਾ ਪਵੇ ਕਿ ਨਸਲ ਬਰੀਡ ਤੇ ਕੰਮ ਕਰਨਾ।
ਚਲੋ ਸੰਧੂ ਸਾਹਿਬ ਆਪਾਂ ਤੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਅਰਦਾਸ ਕਰਦਾ ਨਾ ਕਿ ਪ੍ਰਮਾਤਮਾ ਜਿਹੜਾ ਸਾਡੇ ਘਰੇ ਪਸ਼ੂ ਲੈਣ ਆਵੇ ਜਾਂ ਕਿਸੇ ਵੀ ਵਪਾਰੀ ਦੇ ਅੱਡੇ ਤੋਂ ਲੈਣ ਆਵੇ, ਸਾਨੂੰ ਚੰਗਾ ਪਸ਼ੂ ਮਿਲੇ, ਅੱਗੇ ਜਾ ਕੇ ਉਹਨੂੰ ਲਾਹੇਵੰਦ ਹੋਵੇ ਤੇ ਸਾਡੇ ਵੀ ਜਿਹੜੇ ਉਹ ਟਿਕਾਣੇ ਲੱਗਣ।
ਹਾਂ
ਠੀਕ ਹੈ, ਸਾਡੇ ਵੀ ਜਿਹੜੇ ਪੈਸੇ ਸਾਡੇ ਘਰੇ ਦੇ ਕੇ ਜਾਂਦੇ ਮਹਾਰਾਜ ਤੰਦਰੁਸਤੀ ਤੇ ਲੱਗਣ, ਠੀਕ ਹੈ, ਤਾਂ ਉਹੋ ਜਿਹੀ ਜਗ੍ਹਾ ਨਾ ਲੱਗਣ ਤਾਂ ਉਹਨੂੰ ਵੀ ਜਾ ਕੇ ਲਾਹੇਵੰਦ ਰਹੇ ਚੀਜ਼, ਤਾਂ ਉਹਦਾ ਜਿਹੜਾ ਘਰ ਦਾ ਅੱਗਾ ਉਹ ਵਧਾਵੇ।
ਹਾਂ ਤੰਦਰੁਸਤੀ ਦੇ
ਠੀਕ ਹੈ, ਆਪਣੀ ਤਾਂ ਅਰਦਾਸ ਪਹਿਲ ਦੇ ਆਧਾਰ ਤੇ ਹੁੰਦੀ ਹੈ।
ਬਿਲਕੁਲ
ਜਦੋਂ ਵੀ ਕਿਸੇ ਨੂੰ ਰੱਸਾ ਫੜਾਈਦਾ ਮਨ ਦੇ ਵਿੱਚ ਇਹੀ ਕਹੀਦਾ ਕਿ ਪ੍ਰਮਾਤਮਾ ਵਧੇ ਫੁੱਲੇ ਜਾ ਕੇ ਉਹਦਾ ਪਰਿਵਾਰ।
ਤੇ ਲੈਣੀਆਂ ਕਰੇ ਉਹਨੂੰ ਹਨਾ।
ਬਿਲਕੁਲ ਜੀ।
ਬਹੁਤ ਵਧੀਆ ਗੱਲ ਆ, ਚੰਗਾ ਪਸ਼ੂ ਧੰਨ ਆ। ਤੇ ਹਰਵੇਲ ਕੀ ਮੁੱਲ?
ਮੁੱਲ ਸੰਧੂ ਸਾਹਿਬ ਬਾਕਮਾਲ ਚੀਜ਼, ਵੈਸੇ ਤਾਂ ਮੁੱਲ ਕੋਈ ਹੈ ਹੀ ਨਹੀਂ ਹਰਿਆਣੇ ਦੇ ਵਿੱਚ, ਇਹੀ ਕਿਤੇ ਝੋਲੀ ਦੇ ਵਿੱਚ ਰੱਸਾ ਪਾਉਂਦੇ ਆ ਵੇਖੀਦਾ, ਭਾਵੇਂ 4 ਦੀ 5 ਦੀ, ਹਨਾ।
ਹਾਂ ਬਿਲਕੁਲ, ਨਹੀਂ ਨਹੀਂ, ਵਾਕਈ ਹੈ, ਵਾਕਈ। ਬਿਲਕੁਲ ਜੀ, ਬਿਲਕੁਲ।
ਤਾਂ ਇਹੀ ਆਪਣੇ ਭਰਾ ਇੱਥੋਂ ਸਾਰੇ ਜਾਂਦੇ ਆ ਗੱਡੀਆਂ ਭਰ ਭਰ ਹਰਿਆਣੇ ਦੇ ਵਿੱਚ, ਇਹੋ ਜਿਹੀਆਂ ਝੋਟੀਆਂ ਸੰਧੂ ਸਾਹਿਬ 2.5-2.5, 3-3 ਲੱਖ ਰੁਪਈਆ ਲਾ ਕੇ ਲਿਆਉਂਦੇ ਆ।
ਹਾਂਜੀ। ਹਾਂ, ਇਹ ਤਾਂ ਵੀਰ ਹਰਵੇਲ ਉਹਨਾਂ ਨੂੰ ਨਸਲਾਂ ਬਰੀਡਾਂ ਦਾ ਪਤਾ ਜਿਨ੍ਹਾਂ ਨੇ ਟੀਕੇ AI ਕਰਵਾਈ ਹੁੰਦੀ ਨਾ, ਉਹ ਤਾਂ ਸੁੱਖਾਂ ਸੁੱਖ ਦੇ ਚਾਹੇ ਮਾਲੀ ਆ ਜੇ ਚਾਹੇ ਕੱਟੀ ਆ ਜੇ, ਆਸ ਹੁੰਦੀ ਆ ਸਾਲ ਭਰ ਵੱਜ ਕੇ ਵੱਡੇ ਬੈਠੇ ਹੁੰਦੇ ਆ।
AI ਕਰਵਾਈ ਹੁੰਦੀ ਆ, ਕੱਟੀ ਆ ਜੇ
ਤੇ ਜਿਨ੍ਹਾਂ ਨੇ ਚਲੋ ਕ੍ਰਾਸ ਬੁੱਲ ਤੋਂ ਵੀ ਲਵਾਈ ਹੁੰਦੀ ਆ, ਨਵੇਂ ਦੁੱਧ ਤਾਂ ਚਲੋ ਉਹਨਾਂ ਨੂੰ ਵੀ ਲੋੜ ਹੁੰਦੀ ਆ, ਪਰ ਉੱਥੇ ਇੱਕ ਝਾਕ ਨਹੀਂ ਹੁੰਦੀ ਗੀ।
ਬਿਲਕੁਲ ਬਿਲਕੁਲ ਸੰਧੂ, ਹਾਂ ਬਿਲਕੁਲ।
ਝਾਕ ਹੁੰਦੀ ਹੈ ਜਦੋਂ ਕੋਈ ਚੰਗੀ AI ਕਰਵਾਈ ਹੋਵੇ, ਚੰਗਾ ਕਿਸੇ ਮਾਲੀ ਤੋਂ ਜੰਪ ਕਰਵਾਇਆ ਹੋਵੇ।
ਇਹ ਸੰਧੂ ਸਾਹਿਬ ਆਪਾਂ ਇਹਦਾ ਇੱਕ ਬਿਲਕੁਲ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਬਿਲਕੁਲ ਲਾਹੇਵੰਦ ਆ, ਇਹ ਨੋਟ ਕਰਨ ਵਾਲੀਆਂ ਗੱਲਾਂ।
ਹਾਂ ਹਾਂ
ਤਾਂ ਜਦੋਂ ਆਪਾਂ ਚੰਗੀ AI ਕਰਵਾਉਂਦੇ ਹਾਂ, ਚੰਗੇ ਪਸ਼ੂ ਤੇ ਕਰਾਉਂਦੇ ਹਾਂ, ਚੰਗਾ ਬੁੱਲ ਹੁੰਦਾ, ਤਾਂ ਉਮੀਦ ਕਰਦੇ ਹਾਂ ਕੱਟਾ ਆਵੇ ਕੱਟੀ ਆਵੇ, ਬਸ ਤੰਦਰੁਸਤ ਹੋਵੇ ਤਾਂ ਖੁਸ਼ੀ ਮਿਲਦੀ ਆ।
ਹਾਂ
ਬਾਕੀ ਸੰਧੂ ਸਾਹਿਬ ਇਹਦੀ ਆਪਾਂ ਡਿਟੇਲ ਥੋੜੀ ਜਿਹੀ ਇੱਕ ਚੀਜ਼ ਰਹਿ ਗਈ, ਇਹ ਜਿਹੜਾ ਪਿਛੋਕੜ ਆ ਇਹਦਾ ਹਰਿਆਣੇ ਤੋਂ 6 ਕੱਟੀਆਂ ਖਰੀਦੀਆਂ ਗਈਆਂ ਸੀ, ਠੀਕ ਹੈ, ਕਿਸੇ ਆਪਣੇ ਸੱਜਣ ਨੇ 6 ਝੋਟੀਆਂ ਖਰੀਦੀਆਂ ਸੀ ਗੜੱਪ, ਯਾਨੀ ਕਿ ਕੋਈ ਸਾਲ ਦੀ ਕੋਈ 6 ਮਹੀਨਿਆਂ ਦੀ, ਠੀਕ ਹੈ।
ਆਹ ਹਾਂਜੀ ਹਾਂਜੀ। ਹੂੰ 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 ਹੂੰ।
ਇਹ ਵੀ ਇੱਕ ਉਸ ਛਿਆਂ ਦੇ ਵਿੱਚੋਂ ਇੱਕ ਆ। ਇਹ
ਇੱਕ ਠੀਕ ਹੈ ਜੀ।
ਉਹ ਬੰਦੇ ਦਾ ਕੰਮ ਆ ਕਿ ਹਰਿਆਣੇ ਜਾਣਾ, ਉੱਥੋਂ ਚੰਗੀਆਂ ਕੱਟੀਆਂ ਖਰੀਦ ਕੇ ਲਿਆਉਣੀਆਂ, ਛਾਂਟ ਕੇ ਸ਼ੋਰ ਕਰਕੇ ਲਿਆ ਕੇ ਫਿਰ ਉਹ ਸੇਲ ਕਰਦੇ ਆ ਸਾਂਭ ਕੇ।
ਹਾਂ ਵੀ ਛਾਣ ਛਾਣ ਕੇ ਪਤਾ ਸ਼ੋਰ ਕਰਕੇ ਹਨਾ। ਹਾਂ ਠੀਕ ਹੈ ਜੀ। ਹਾਂ, ਤੇ ਬਹੁਤ ਵਧੀਆ। ਅੱਜ ਉਹ ਸਟੇਜ ਤੇ ਜਿਹੜੀ ਖੜੀ ਆ, ਜਦੋਂ ਮੈਨੂੰ ਲੱਗਦਾ ਵੀ ਕਰਮਾਂ ਲਈ ਬਿਲਕੁਲ ਦੁਧਾਰੂ ਪਸ਼ੂ ਆ ਦੋਸਤੋ, ਦੁਧਾਰੂ ਪਸ਼ੂ ਦੇ ਰੂਪ ਦੇ ਵਿੱਚ ਬਿਲਕੁਲ ਤਿਆਰੀ ਤੇ ਆ।
ਬਿਲਕੁਲ ਸੰਧੂ ਸਾਹਿਬ, ਠੰਡੀ ਠੁੰਡੀ ਵਾਲੇ, ਠੰਡੀ ਠੁੰਡੀ ਵਾਲੀਆਂ ਵੀ ਨਾ ਗੱਲਾਂ ਗਾ ਆਵੇ, ਕੋਈ ਉਹ ਨਹੀਂ ਹਨਾ ਵੀ ਜ਼ਿਆਦਾ
ਠੀਕ ਆ, ਬਾਕੀ ਇਹ ਨਹੀਂ ਹੈਗਾ ਵੀ ਲੱਤਾਂ ਛੜਾ ਮਾਰਦੀ ਆ, ਕੋਈ ਹੱਥ ਨਹੀਂ ਲਵਾਉਂਦੀ। ਤੇ ਝੋਟੀਆਂ ਕਈ ਪਹਿਲਣਾ ਦੋਸਤੋ ਵੈਸੇ ਵੀ ਬੰਦਾ ਨਹੀਂ ਨੇੜੇ ਆਉਂਦਾ ਤੇ ਹੱਥ ਕੀ ਲਵਾ ਲੈਣਾ ਅਗਲੀ।
ਠੰਡੀ ਬੜੀ ਨਿਕਲੂਗੀ,
ਤੇ ਚੰਗੀ ਪਿਆਰੀ ਆ, ਸੋ ਜਿੰਨੀ ਸਿਫਤ ਕਰ ਲਓ ਚੰਗੇ ਪਸ਼ੂ ਤੇ ਉਨੀ ਥੋੜੀ ਆ।
ਬਰੀਕੀਆਂ ਬਹੁਤ ਜ਼ਿਆਦੀਆਂ,
ਬਿਲਕੁਲ ਬੇਜਵਾਨੇ ਪਸ਼ੂ ਆ ਤੇ ਆਪ ਦੱਸਣ ਦੀ ਮੂੰਹ, ਠੀਕ ਆ ਜੀ, ਮੈਂ ਕੁਝ ਕਹਿ ਗਈ।
ਸਿੰਗੀ ਬਹੁਤ ਪਤਲੀ, ਕੋਈ ਇਹ ਨਹੀਂ ਕਿ ਸਿੰਗ ਮੋਟਾ ਆ ਗਿਆ ਇਹਦਾ ਜਾਂ ਕੁਛ ਆ ਗਿਆ, ਬਿਲਕੁਲ ਚੂੜੀ ਵਾਲਾ ਸਿੰਗ ਆ, ਪਤਲਾ।
ਹਾਂ ਠੀਕ ਆ। ਲੈ ਵੀ ਹਰਵੇਲ ਦੱਸ ਦੇ ਫਿਰ ਕਿੰਨੇ ਦੀ ਦੇ ਦਈਏ ਵੀਰੇ?
ਸੰਧੂ ਸਾਹਿਬ ਝੋਟੀ ਦਾ ਭਾਵੇਂ ਡੇਢ ਦੀ ਵੇਚਦੀ ਹੈ, ਪਰ ਆਪਾਂ ਮੁੱਲ ਕਰਦੇ ਆ ਇਹਦਾ 1.25, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਜ਼ਰੂਰ ਹੋਊਗਾ।
ਹਾਂ ਹਾਂਜੀ, ਇੱਕ ਪੰਜੀ ਜੋ।
ਬਿਲਕੁਲ ਸਾਂਭਣ ਨੂੰ ਰੱਖਣ ਨੂੰ ਸ਼ੌਂਕ ਨਾਲ ਕਿੱਲੇ ਤੇ ਬੱਝੀ, ਬਿਲਕੁਲ
ਠੀਕ ਆ ਜੀ। ਬਹੁਤੇ ਵੀਰ ਸ਼ੌਂਕ ਰੱਖਦੇ ਆ ਵੀ ਚੰਗਾ ਪਸ਼ੂ ਤੁਹਾਨੂੰ ਮਿਲੇ, ਕੋਈ 20 15 10 15 5000 ਨਾਲ ਉਹਨਾਂ ਨੂੰ ਮਤਲਬ ਕਿ ਨਹੀਂ ਹੁੰਦਾ, ਪਸ਼ੂ ਚੰਗਾ ਮਿਲ ਜੇ।
ਨਹੀਂ ਹੁੰਦਾ। ਸੰਧੂ ਸਾਹਿਬ ਆਪਾਂ ਮੰਨ ਕੇ ਚਲੋ, ਮੈਂ ਕਈ ਵਾਰ ਗੱਲ ਕਰਦਾ ਨਾ, ਜਿੱਥੇ 10 ਰੁਪਈਏ ਲਾਉਣੇ ਆ ਉਹ 10 ਤਾਂ ਆਪਾਂ ਖਰਚਣੇ ਹੀ ਖਰਚਣੇ ਆ, ਤੇ 2 ਰੁਪਈਏ ਹੋਰ ਵਿੱਚ ਪਾਓ, ਠੀਕ ਆ।
ਹਾਂ ਬਸ ਉਹ ਮੱਝਾਂ ਆਪਾਂ ਨਾਰਮਲ ਵੀ ਤੁਹਾਨੂੰ ਦਿਖਾਉਂਦੇ ਰਹੀਦਾ, ਉਹਨੇ ਉਸ ਬਜਟ ਦਾ ਪਸ਼ੂ ਖਰੀਦ ਲੈਣਾ ਹੁੰਦਾ।
ਬਾਕੀ ਸੰਧੂ ਸਾਹਿਬ ਕਹਿੰਦੇ ਹੁੰਦੇ ਚਾਦਰ ਵੇਖ ਕੇ ਪੈਰ ਪਸਾਰੇ ਜਾਂਦੇ ਆ, ਠੀਕ ਆ, ਜੇ ਵੇਖ ਕੇ ਖਰਚਾ ਹੁੰਦਾ।
ਲੈ ਵੀ ਹਾਂਜੀ ਬਿਲਕੁਲ ਵੀਰ ਜੀ ਬਿਲਕੁਲ। ਸੋ ਸ਼ੌਂਕ ਆਪੋ ਆਪਣੀ ਜਗ੍ਹਾ ਤੇ ਕਿਤੇ ਨਾ ਕਿਤੇ ਫਿਰ ਪੈਸੇ ਕਰਕੇ ਕਈਆਂ ਵੀਰਾਂ ਦੇ ਸ਼ੌਂਕ ਵੀ ਅੜ ਜਾਂਦੇ ਆ, ਉਹ ਦਿਲ 'ਚ ਰਹਿ ਜਾਂਦੇ ਆ।
ਹਾਂ ਬਿਲਕੁਲ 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 ਸੰਧੂ ਸਾਹਿਬ,
ਤੇ ਚਲੋ ਕਿਤੇ ਸਮਾਂ ਆਉਣ ਤੇ ਉਹ ਵੀ ਕਿਤੇ ਨਾ ਕਿਤੇ ਕਰਮਾਂ ਵਾਲੇ ਪੂਰੇ ਕਰਦੇ ਆ, ਤੇ ਚਲੋ ਥੋੜੀ ਮਿਹਨਤ ਕਰਨੀ ਪੈਂਦੀ ਹੈ।
ਕੋਈ ਨਹੀਂ, ਬਸ ਥੋੜੀ ਮਿਹਨਤ ਕਰਨੀ ਪੈਂਦੀ ਹੈ। ਬਿਲਕੁਲ।
ਲਓ ਵੀ ਦੋਸਤੋ, ਇਹ ਨਗ ਬਹੁਤ ਟੌਪ ਕੁਆਲਿਟੀ ਦਾ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾਇਆ। ਤੇ ਬਾਈ ਹਰਵੇਲ ਦੇ ਫਾਰਮ ਤੇ ਪਹੁੰਚਿਆ ਸੀ ਇਹ ਟੌਪ ਦਾ ਪਸ਼ੂ, ਠੀਕ ਹੈ ਜੀ। M29 ਦੀ ਝੋਟੀ ਕੱਟੀ ਤੁਹਾਨੂੰ ਦਿਖਾਤੀ ਆ, ਚਾਰ ਦੰਦ ਚੌਕੀ ਆ ਮੂੰਹੋਂ। ਤੇ ਇਹ ਪਸ਼ੂ ਅੱਜ ਤੁਹਾਨੂੰ ਟੋਟਲ 4 ਦਿਖਾਤੇ ਆ। ਪਸੰਦ ਆਏ ਹੋਣਗੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਬਾਕੀ ਜਿੰਨੇ ਵੀਰ ਵੀ ਤੁਸੀਂ ਪੂਰੀ ਵੀਡੀਓ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆਪਾਂ ਕਰਦੇ ਆ ਡੇਲੀ ਰੂਟੀਨ ਦੇ ਵਿੱਚ। ਹਰਵੇਲ ਇੱਕ ਨੰਬਰ ਬੋਲ ਦਈਏ ਵੀਰੇ।
9906388025, 9906382025।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।